ਕੀ garry sandhu ਨੇ hindu dharm ਦਾ ਮਜ਼ਾਕ ਬਣਾਇਆ? ਤੁਸੀਂ ਇੱਕ ਵਾਰੀ ਇਹ ਵੀਡੀਓ ਦੇਖਿਓ, ਆਪਾਂ ਸਾਰਾ ਮਾਮਲਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ garry sandhu ਇੱਥੇ ਸਹੀ ਹੈ ਜਾਂ ਫਿਰ ਗਲਤ ਆ।
ਬੁਲਾਵਾ ਆਇਆ ਹੈ, trump ne bulayia।
garry sandhu ਆਪਣੇ ਲਾਈਵ ਸ਼ੋਅ ਤੇ ਇੱਕ ਗਾਣਾ ਗਾ ਰਿਹਾ ਹੁੰਦਾ ਹੈ। ਮਾਤਾ ਦੇ ਭਜਨ ਦੀ ਤਰਜ਼ ਚੱਕ ਕੇ ਉਹਨੇ ਉਹ ਗਾਣਾ ਗਾਇਆ। ਮਾਤਾ ਦਾ ਭਜਨ ਸੀ ਕਿ ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ, ਤੇ ਇਹੀ ਤਰਜ਼ ਚੱਕ ਕੇ garry sandhu ਨੇ ਆਪਣੇ ਲਾਈਵ ਸ਼ੋਅ ਦੇ ਵਿੱਚ ਗਾਇਆ ਕਿ ਚਲੋ ਬੁਲਾਵਾ ਆਇਆ ਹੈ, trump ਨੇ ਬੁਲਾਇਆ ਹੈ। ਲੋਕਾਂ ਨੇ garry sandhu ਦੀ ਇਹ ਗੱਲ ਦਾ ਵਿਰੋਧ ਕੀਤਾ ਕਿ garry sandhu ਨੇ ਸਾਡੇ ਧਰਮ ਦਾ ਮਜ਼ਾਕ ਬਣਾਇਆ, ਇਹਨੇ ਸਾਡੇ ਧਰਮ ਦੀ ਬੇਅਦਬੀ ਕੀਤੀ ਹੈ, ਇਹਨੂੰ ਅਸੀਂ ਸਜ਼ਾ ਦਵਾ ਕੇ ਹਟਾਂਗੇ। garry sandhu ਜਾਂ ਤਾਂ ਮਾਫੀ ਮੰਗ ਲੈ, ਨਹੀਂ ਫਿਰ ਤੇਰੇ ਤੇ ਪਰਚਾ ਕਰਵਾ ਕੇ ਹਟਾਂਗੇ। garry sandhu ਦਾ ਵਿਰੋਧ ਕਰਨ ਵਾਲੇ ਲੋਕਾਂ ਨੂੰ ਮੇਰਾ ਇੱਕੋ ਹੀ ਸਵਾਲ ਆ ਕਿ ਜਦ ਰਾਮਲੀਲਾ ਦੇ ਵਿੱਚ ਭਗਵਾਨਾਂ ਦੇ ਨਾਮ ਤੇ ਮਜ਼ਾਕ ਬਣਾਇਆ ਜਾਂਦਾ, ਜਦ ਗਣੇਸ਼ ਜੀ ਦੀ ਮੂਰਤੀ ਨੂੰ ਐਦਾਂ ਸੁੱਟ ਦਿੱਤਾ ਜਾਂਦਾ ਗਾ ਤੇ ਇੰਨੀ ਸਾਰੀਆਂ ਬੇਅਦਬੀਆਂ ਹੁੰਦੀਆਂ ਨੇਗੀਆਂ, ਉਦੋਂ ਲੋਕ ਕਿਉਂ ਨਹੀਂ ਬੋਲਦੇ? garry sandhu ਨੇ ਮਾਤਾ ਦੇ ਭਜਨ ਦੀ ਸਿਰਫ ਕੰਪੋਜੀਸ਼ਨ ਨੂੰ ਚੱਕ ਕੇ ਇੱਕ ਗਾਣਾ ਬਣਾਇਆ ਸੀਗਾ। ਨਾ ਤਾਂ ਉਹਨੇ ਕਿਸੇ ਵੀ ਭਗਵਾਨ ਦਾ ਨਾਮ ਲਿਆ ਤੇ ਨਾ ਹੀ ਕੋਈ ਇਹੋ ਜਿਹੀ ਗੱਲ ਕੀਤੀ ਹੈ ਜਿਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਜੇ garry sandhu ਨੇ hindu dharm ਦੇ ਭਜਨ ਤੋਂ ਇਲਾਵਾ ਸਿੱਖ ਧਰਮ ਜਾਂ ਹੋਰ ਕਿਸੇ ਵੀ ਧਰਮ ਦੇ ਕੀਰਤਨ ਦੀ ਕੰਪੋਜੀਸ਼ਨ ਨੂੰ ਚੱਕ ਕੇ ਆਪਣੇ ਗਾਣਾ ਬਣਾਇਆ ਹੁੰਦਾ ਤਾਂ ਵੀ ਮੈਂ ਕੋਈ ਇੰਨੀ ਨਾਰਾਜ਼ਗੀ ਨਹੀਂ ਕਰਨੀ ਸੀਗੀ, ਕਿਉਂਕਿ ਉਹਨੇ ਸਿਰਫ ਇੱਕ ਕੰਪੋਜੀਸ਼ਨ ਚੱਕ ਕੇ ਆਪਣਾ ਗਾਣਾ ਬਣਾਇਆ, ਨਾ ਹੀ ਤਾਂ ਕਿਸੇ ਭਗਵਾਨ ਦਾ ਨਾਮ ਲਿਆ, ਨਾ ਹੀ ਕਿਸੇ ਰੱਬ ਦਾ ਨਾਮ ਲਿਆ। ਬਾਕੀ ਜੇ ਮੇਰਾ ਖਿਆਲ ਜੇ ਲੋਕਾਂ ਨੂੰ garry sandhu ਤੋਂ ਕੋਈ ਨਾਰਾਜ਼ਗੀ ਆ ਤਾਂ ਮੇਰਾ ਖਿਆਲ garry sandhu ਨੂੰ ਲਾਈਵ ਆ ਕੇ ਲੋਕਾਂ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਜੇਕਰ ਸਰੋਤਿਆਂ ਨੇ ਗਾਣਾ ਸੁਣਨ ਤੋਂ ਇਨਕਾਰ ਕਰਤਾ ਤਾਂ ਮੇਰਾ ਖਿਆਲ ਸੁਣਾਉਣ ਦਾ ਵੀ ਕੋਈ ਫਾਇਦਾ ਨਹੀਂਗਾ।